ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਬਿਕਰਮ ਸਿੰਘ ਮਜੀਠੀਆ ਨੇ ਇੱਕ ਵਾਰ ਫਿਰ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਗਾਹ ਪਾ ਦਿੱਤਾ ਹੈ। ਗੱਲ ਕਰੀਏ ਕੱਲ ਦੀ ਤਾਂ ਕੱਲ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਸਿੱਟ ਅੱਗੇ ਪੇਸ਼ ਹੋਣ ਗਏ ਸੀ ਅਤੇ ਪੇਸ਼ ਹੋਣ ਤੋਂ ਬਾਅਦ ਉਹਨਾਂ ਨੇ ਐਲਾਨ ਕਰ ਦਿੱਤਾ ਕਿ 26 ਜਨਵਰੀ ਤੋਂ ਪਹਿਲਾਂ ਇੱਕ ਮੰਤਰੀ ਦੀ ਵੀਡੀਓ ਦੀ ਉਹ ਸ਼ਿਕਾਇਤ ਕਰਨਗੇ। ਸੋ ਕੀ ਲੱਗ ਰਿਹਾ ਹੈ, ਕਿਸ ਤਰ੍ਹਾਂ ਦੇ ਆਸਾਰ ਬਣਦੇ ਨਜ਼ਰ ਆ ਰਹੇ ਨੇ? ਬਿਕਰਮ ਮਜੀਠੀਆ ਨੇ ਜੋ ਜੋ ਗੱਲਾਂ ਕੱਲ ਕਹੀਆਂ ਨੇ, ਕੀ ਲੱਗ ਰਿਹਾ ਉਸ ਦੇ ਨਾਲ ਪੰਜਾਬ ਦੀ ਸਿਆਸਤ ਆਉਂਦੇ ਸਮੇਂ ਵਿੱਚ ਭਖਦੀ ਹੋਈ ਨਜ਼ਰ ਜ਼ਰੂਰ ਆਏਗੀ?
ਹਰਜੋਤ ਜੀ, ਬਹੁਤ ਹੀ ਸਿਆਸੀ ਤੌਰ ਦੇ ਉੱਤੇ ਮਾਹੌਲ ਜਿਹੜਾ ਦੁਬਾਰਾ ਭਖਣ ਵਾਲਾ ਹੈ। ਕੱਲ ਬਿਕਰਮ ਸਿੰਘ ਮਜੀਠੀਏ ਨੂੰ ਦੁਬਾਰਾ ਸਿੱਟ ਅੱਗੇ ਸੱਦਿਆ ਗਿਆ ਸੀ। ਪਟਿਆਲਾ ਪਹੁੰਚੇ ਬਿਕਰਮ ਸਿੰਘ ਮਜੀਠੀਆ, ਸਿੱਟ ਅੱਗੇ ਪੇਸ਼ ਹੋਏ ਔਰ ਜਦੋਂ ਸਿੱਟ ਅੱਗੇ ਪੇਸ਼ ਹੋਣ ਤੋਂ ਬਾਅਦ ਬਾਹਰ ਆਏ ਉਹ ਕਈ ਘੰਟਿਆਂ ਬਾਅਦ, ਵੱਡੀ ਗਿਣਤੀ 'ਚ ਬਿਕਰਮ ਸਿੰਘ ਮਜੀਠੀਆ ਦੇ ਸਮਰਥਕ ਉਹਨਾਂ ਦੇ ਨਾਲ ਸੀ ਔਰ ਬਿਕਰਮ ਮਜੀਠੀਆ ਨੇ ਸਿੱਟ ਅੱਗੇ ਆਪਣੀ ਪੇਸ਼ੀ ਤੋਂ ਬਾਅਦ ਇੱਕ ਵਾਰ ਫੇਰ ਵੈਂਡੇਟਾ ਪੋਲਿਟਿਕਸ ਇਹਨੂੰ ਕਰਾਰ ਦਿੱਤਾ। ਉਹਨਾਂ ਨੇ ਸਾਫ਼ ਤੌਰ ਤੇ ਚਰਨਜੀਤ ਚੰਨੀ ਹੋਣਾਂ ਦੀ ਸਰਕਾਰ 2021 ਚ ਜਦੋਂ ਚਰਨਜੀਤ ਚੰਨੀ ਹੋਣਾਂ ਦੀ ਸਰਕਾਰ ਨੇ ਉਹਨਾਂ ਦੇ ਐਨਡੀਪੀਐਸ ਐਕਟ ਦੇ ਵਿੱਚ ਕੇਸ ਦਰਜ ਕੀਤਾ, ਉਹਨੂੰ ਨਿੰਦਿਆ ਔਰ ਇਸ ਪੂਰੇ ਮਾਮਲੇ ਨੂੰ ਬਦਲਾਖੋਰੀ ਦਾ ਮਾਮਲਾ ਦੱਸਿਆ। ਇਹਦੇ ਨਾਲ ਨਾਲ ਜਿਹੜੇ ਪੁਰਾਣੇ ਪੰਜਾਬ ਦੇ ਡੀਜੀਪੀ ਸੀ ਸਿਧਾਰਥ ਚਟੋਪਾਧਿਆਏ, ਉਹਨਾਂ ਦੇ ਉੱਪਰ ਵੀ ਬਹੁਤ ਤਿੱਖੇ ਹਮਲੇ ਬਿਕਰਮ ਸਿੰਘ ਮਜੀਠੀਆ ਨੇ ਕੀਤੇ ਔਰ ਉਹਨਾਂ ਦੀ ਜਿਹੜੀ ਪ੍ਰੋਫੈਸ਼ਨਲ ਕ੍ਰੈਡੀਬਿਲਿਟੀ ਹੈ ਉਹਦੇ ਉੱਪਰ ਵੀ ਸਵਾਲ ਚੁੱਕੇ ਔਰ ਬਹੁਤ ਗੰਭੀਰ ਉਹਨਾਂ ਦੇ ਉੱਤੇ ਗੰਭੀਰ ਕਿਸਮ ਦੇ ਇਲਜ਼ਾਮ ਬਿਕਰਮ ਮਜੀਠੀਆ ਨੇ ਕੱਲ ਲਾਏ। ਔਰ ਇਹਦੇ ਨਾਲ ਨਾਲ ਕੱਲ ਬਿਕਰਮ ਮਜੀਠੀਆ ਨੇ ਸਪਸ਼ਟ ਕਹਿ ਦਿੱਤਾ ਕਿ ਇਹ ਵੈਂਡੇਟਾ ਹੈ। ਪਹਿਲਾਂ ਚਰਨਜੀਤ ਚੰਨੀ ਹੋਣਾਂ ਦੀ ਸਰਕਾਰ ਨੇ ਵੈਂਡੇਟਾ ਕੀਤਾ ਤੇ ਹੁਣ ਪੰਜਾਬ ਦੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹ ਵੀ ਉਹਨਾਂ ਨਾਲ ਰਾਜਸੀ ਬਦਲਾਖੋਰੀ ਦੀ ਨੀਅਤ ਦੇ ਨਾਲ ਇਹ ਸਾਰੇ ਮਾਮਲੇ ਨੂੰ ਅੱਗੇ ਵਧਾ ਰਹੀ ਹੈ। ਬਿਕਰਮ ਮਜੀਠੀਆ ਕਹਿੰਦੇ ਅਗਰ ਇਹਨਾਂ ਕੋਲੇ ਸਬੂਤ ਹੁੰਦਾ ਤੇ ਇਹ ਅਦਾਲਤ ਸੌਂਪ ਦਿੰਦੇ, ਹੁਣ ਤੱਕ ਕਿਸੇ ਤਰ੍ਹਾਂ ਦਾ ਸਬੂਤ ਅਦਾਲਤ ਦੇ ਵਿੱਚ ਨਹੀਂ ਸੌਂਪਿਆ ਗਿਆ। ਇੱਥੇ ਬਿਕਰਮ ਮਜੀਠੀਆ ਦੀ ਇੱਕ ਗੱਲ ਅਸੀਂ ਜ਼ਰੂਰ ਸੁਣ ਲਈਏ।
ਸਵਾਲ ਜਵਾਬ ਕੀ ਹੋਏ ਤੁਹਾਡੇ ਸਾਹਮਣੇ ਆ ਜਾਣੇ, ਮਗਰ ਜੇ ਇਹਨਾਂ ਕੋਲ ਕੋਈ ਸਬੂਤ ਹੁੰਦਾ ਤੇ ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਨੇ ਕੋਰਟ ਨੂੰ ਨਹੀਂ ਦੇ ਦੇਣੇ? 2 ਸਾਲ ਨਹੀਂ ਲੱਗਦੇ ਮੇਰਾ ਵੀਰ ਚਲਾਨ ਪੇਸ਼ ਕਰਨ ਨੂੰ। ਇਹ ਤਾਂ ਹੁਣ ਇਹਨਾਂ ਨੇ ਝੂਠਾ ਸੱਚਾ ਕੁਝ ਬਣਾਉਣਾ, ਹੁਣ ਲੱਭ ਰਹੇ ਆ, ਬਣਾਉਣਗੇ, ਕਹਾਣੀ ਪਾਉਣਗੇ, ਤੁਹਾਨੂੰ 2 ਦਿਨ ਦੀਆਂ ਖਬਰਾਂ ਦੇਣਗੇ ਤੇ ਮੁੜ ਕੇ ਕੋਰਟ ਤੁਸੀਂ ਵੇਖ ਲਿਓ, ਸੱਚ ਦੇ ਕੋਰਟ 'ਚ ਸੱਚ ਦੀ।
ਸੋ ਬਿਕਰਮ ਮਜੀਠੀਆ ਦਾ ਅਸੀਂ ਬਿਆਨ ਸੁਣਿਆ ਹਰਜੋਤ ਜੀ। ਬਿਕਰਮ ਮਜੀਠੀਆ ਨੇ ਇਹ ਖਦਸ਼ਾ ਔਰ ਅੰਦੇਸ਼ਾ ਪ੍ਰਗਟ ਕੀਤਾ ਹੈ ਕਿ ਇੱਕ ਵਾਰ ਫੇਰ ਉਹਨਾਂ ਨੂੰ ਕਿਸੇ ਝੂਠੇ ਕੇਸ 'ਚ ਫਸਾਇਆ ਜਾ ਸਕਦਾ ਹੈ। ਇਹ ਉਹਨਾਂ ਨੇ ਅੰਦੇਸ਼ਾ ਪ੍ਰਗਟ ਕੀਤਾ। ਹਾਲਾਂਕਿ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ ਉਹ ਬੜੀ ਤੇਜ਼ੀ ਦੇ ਨਾਲ ਜਾਂਚ ਕਰ ਰਹੀ ਹੈ। ਕਈ ਵਾਰ ਬਿਕਰਮ ਸਿੰਘ ਮਜੀਠੀਆ ਨੂੰ ਹੁਣ ਤੱਕ ਸੱਦਿਆ ਜਾ ਚੁੱਕਿਆ ਹੈ ਔਰ ਕਿਉਂਕਿ ਵਿਜੀਲੈਂਸ ਬਿਊਰੋ ਕੋਲੇ ਕੇਸ ਹੈ, ਮੈਨੂੰ ਲੱਗਦਾ ਹੈ ਕਿ ਵਿਜੀਲੈਂਸ ਬਿਊਰੋ ਆਉਂਦੇ ਦਿਨਾਂ ਦੇ ਵਿੱਚ ਕੁਝ ਨਾ ਕੁਝ ਵੱਡੇ ਖੁਲਾਸੇ ਬਿਕਰਮ ਸਿੰਘ ਮਜੀਠੀਆ ਦੇ ਸਬੰਧ ਦੇ ਵਿੱਚ ਕਰ ਸਕਦੀ ਹੈ, ਜਿਨ੍ਹਾਂ ਬਾਰੇ ਅੰਦੇਸ਼ਾ ਬਿਕਰਮ ਸਿੰਘ ਮਜੀਠੀਆ ਨੇ ਆਪ ਪ੍ਰਗਟ ਕਰਤਾ। ਉਹਨਾਂ ਨੇ ਕਿਹਾ ਕਿ ਇਹ ਝੂਠਾ ਕੁਝ ਨਾ ਕੁਝ ਕਰ ਸਕਦੇ ਨੇ ਔਰ ਮੈਨੂੰ ਅਦਾਲਤਾਂ ਤੇ ਭਰੋਸਾ ਹੈ ਤੇ ਫਿਰ ਮੈਂ ਅਦਾਲਤਾਂ ਚੋਂ ਬਰੀ ਹੋ ਕੇ ਨਿਕਲੂੰਗਾ। ਇੱਕ ਤਰੀਕੇ ਨਾਲ ਇਹ ਮਾਮਲਾ, ਹਰਜੋਤ ਜੀ, ਮੈਨੂੰ ਅੱਗੇ ਵਧਦਾ ਨਜ਼ਰ ਆਉਂਦਾ ਹੈ ਔਰ ਮੈਨੂੰ ਲੱਗਦਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਇਹ ਮਾਮਲਾ ਪੰਜਾਬ 'ਚ ਹੋਰ ਸਿਆਸੀ ਗਰਮੀ ਫੜੇਗਾ। ਉਧਰ ਬਿਕਰਮ ਮਜੀਠੀਆ ਨੇ ਸਿਰਫ ਇਹੀ ਗੱਲ ਨਹੀਂ ਕੀਤੀ। ਬਿਕਰਮ ਮਜੀਠੀਆ ਦੇ ਨਾਲ ਜਦੋਂ ਪੱਤਰਕਾਰ ਗੱਲਬਾਤ ਕਰ ਰਹੇ ਸੀ ਤੇ ਪੱਤਰਕਾਰਾਂ ਨੇ ਫੇਰ ਬਿਕਰਮ ਸਿੰਘ ਮਜੀਠੀਆ ਨੂੰ ਪੁੱਛਿਆ ਕਿ ਤੁਸੀਂ ਨਵੇਂ ਸਾਲ ਮੌਕੇ ਇਹ ਐਲਾਨ ਕੀਤਾ ਸੀ ਕਿ ਇੱਕ ਵੀਡੀਓ ਹੈ ਤੁਹਾਡੇ ਕੋਲੇ ਮੰਤਰੀ ਦੀ ਔਰ ਮੈਂ ਉਹ ਮੁੱਖ ਮੰਤਰੀ ਨੂੰ ਸੌਂਪੂੰਗਾ, ਤੇ ਬਿਕਰਮ ਮਜੀਠੀਆ ਨੇ ਕੱਲ੍ਹ ਇੱਕ ਵਾਰ ਕਹਿ ਦਿੱਤਾ ਕਿ ਉਹ ਉਸ ਮੰਤਰੀ ਦੀ ਵੀਡੀਓ ਨੂੰ ਐਪਰੋਪ੍ਰੀਏਟ ਅਥਾਰਟੀ, ਜਿਹੜੀ ਕਿ ਕਿਸੇ ਨਾ ਕਿਸੇ ਉਹ ਜਿਹੜਾ ਅਧਿਕਾਰੀ ਹੈ, ਸਮਰੱਥ ਅਧਿਕਾਰੀ ਹੈ, ਉਹਨੂੰ ਸੌਂਪਣਗੇ। ਬਿਕਰਮ ਮਜੀਠੀਆ ਨੇ ਕੱਲ੍ਹ ਇਸ ਗੱਲ ਦਾ ਐਲਾਨ ਹੀ ਕਰ ਦਿੱਤਾ ਕਿ ਉਹ ਕਿਸੇ ਨਾ ਕਿਸੇ ਸਮਰੱਥ ਅਧਿਕਾਰੀ ਨੂੰ ਇਹ ਵੀਡੀਓ ਸੌਂਪਣਗੇ। ਇਹਦਾ ਮਤਲਬ ਇਹ ਹੈ, ਹਰਜੋਤ ਜੀ, ਕਿ ਹੁਣ ਜਿਹੜੀ ਉਹਨਾਂ ਕੋਲੇ ਵੀਡੀਓ ਹੈ, ਅਗਰ ਕੋਈ ਵੀਡੀਓ ਹੈ, ਉਹ ਕਿਸ ਤਰ੍ਹਾਂ ਦੀ ਹੈ, ਕਿਸ ਨੇਚਰ ਦੀ ਹੈ, ਕਿਹੜੇ ਮੰਤਰੀ ਦੀ ਹੈ, ਇਹਦੇ ਬਾਰੇ ਕਦੀ ਵੀ ਖੁਲਾਸਾ ਨਹੀਂ ਕੀਤਾ ਬਿਕਰਮ ਸਿੰਘ ਮਜੀਠੀਆ ਨੇ। ਪਰ ਅਗਰ ਉਹ ਕਿਸੇ ਅਧਿਕਾਰੀ ਨੂੰ ਜਾਂਚ ਲਈ ਸੌਂਪਦੇ ਨੇ ਤਾਂ ਇੱਕ ਵਾਰ ਫੇਰ ਪੰਜਾਬ ਦੀ ਜਿਹੜੀ ਸਿਆਸਤ ਹੈ ਉਹ ਭਖ ਸਕਦੀ ਹੈ। ਔਰ ਇੱਕ ਵਾਰ ਬਿਕਰਮ ਮਜੀਠੀਆ ਦਾ ਇਸ ਬਾਰੇ ਵੀ ਗੱਲ ਸੁਣ ਲਈਏ, ਉਹਨਾਂ ਨੇ ਕਿਵੇਂ ਇਹ ਸਾਰੀ ਗੱਲ ਮੀਡੀਆ ਦੇ ਅੱਗੇ ਬਿਆਨ ਕੀਤੀ।
ਹੁਣ ਅੱਜ ਇੱਥੋਂ ਵਿਹਲੇ ਹੋਏ ਆ, ਆ ਗਏ ਸ਼ਾਮ ਨੂੰ। ਹੁਣ ਤੁਹਾਡੇ ਨਾਲ ਵਾਅਦਾ ਕਿ ਝੰਡਾ ਲਹਿਰਾਉਣ ਤੋਂ ਪਹਿਲਾਂ ਇਹ ਵੀਡੀਓ ਮੈਂ ਬੜੀ ਛੇਤੀ, ਨਹੀਂ, ਉਹ ਐ ਨਾ ਨਹੀਂ ਕਰੀਦਾ ਹੁੰਦਾ ਮੇਰਾ ਵੀਰ। ਇਹ ਵੀਡੀਓ ਬੜੀ ਛੇਤੀ ਕਿਸੇ ਉਹੋ ਜਿਹੀ ਅਥਾਰਟੀ ਅੱਗੇ ਜਾ ਕੇ ਦਊਂਗਾ ਜਿਹਦੇ ਇਹਦੇ 'ਚ ਨਿਰਪੱਖ ਜਾਂਚ ਹੋ ਕੇ ਸੱਚਾਈ ਤੁਹਾਡੇ ਸਾਹਮਣੇ ਆਵੇ, ਕਿਉਂਕਿ ਇਸ ਵੀਡੀਓ ਨੂੰ ਦਬਾਉਣ ਦੀ, ਇਹ ਵੀਡੀਓ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਖਰੀਦਣ ਦੀ ਹਰ ਤਰੀਕੇ ਦੀ ਗੱਲ ਹੋਈ ਔਰ ਉਸ ਮੰਤਰੀ ਨੂੰ ਵੀ ਪਤਾ। ਨਾਮ ਆ ਹੀ ਜਾਣਾ, ਜਦੋਂ ਵੀਡੀਓ ਆ ਗਈ ਤੇ ਨਾਂ ਕੀ ਸ਼ਕਲ ਆ ਜਾਣੀ ਸਾਹਮਣੇ। ਮਗਰ ਹਾਂਜੀ, ਇਹ ਜੇ ਕੰਮ ਜਿਹੜਾ ਕਰਦਾ ਨਾ ਉਹ ਮਾਝੇ ਦਾ ਚਾਹੀਦਾ, ਨਾ ਮਾਲਵੇ ਦਾ ਚਾਹੀਦਾ, ਨਾ ਦੁਆਬੇ ਦਾ ਚਾਹੀਦਾ। ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਜਿੱਦਣ ਮੈਂ ਵੀਡੀਓ ਆਉਣੀ ਹੈ, ਵੀਡੀਓ ਜਿਨ੍ਹਾਂ ਨੂੰ ਮੈਂ ਦੇਣੀ ਹੈ, ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਆਪਦੇ ਆਪਦੇ ਮੋਬਾਈਲ ਫੋਨ ਨਿਆਣਿਆਂ ਨਿਊਣਿਆਂ ਕੋਲੋਂ ਖੋਹ ਲਿਓ, ਆਪ ਵੀ ਵੇਖਿਓ ਨਾ ਹੀ ਵੇਖਿਓ। ਮੈਂ ਤਾਂ ਸਲਾਹ ਹੀ ਦੇ ਸਕਦਾ, ਬਾਕੀ ਸਵਾਰੀ ਆਪਦੀ ਸਮਾਨ ਲਈ ਆਪ ਜ਼ਿੰਮੇਵਾਰ।
ਸੋ ਤੁਸੀਂ ਵੇਖਿਆ ਕਿ ਬਹੁਤ ਹੀ ਬਿਕਰਮ ਸਿੰਘ ਮਜੀਠੀਆ ਇਸ ਮਾਮਲੇ ਦੇ ਉੱਤੇ ਸਖਤ ਤੇਵਰ ਉਹਨਾਂ ਦੇ ਨਜ਼ਰ ਆ ਰਹੇ ਨੇ। ਕਈ ਇਲਜ਼ਾਮ ਉਹਨਾਂ ਨੇ ਆਪਣੇ ਇਸ ਸਵਾਲ ਦੇ ਵਿੱਚ ਵੀ ਲਾਏ ਨੇ ਕਿ ਉਸ ਵੀਡੀਓ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਕਈ ਤਰ੍ਹਾਂ ਦੇ ਯਤਨ ਉਹ ਵੀਡੀਓ ਦੇ ਸਬੰਧ ਦੇ ਵਿੱਚ ਸੰਬੰਧਿਤ ਮੰਤਰੀ ਵੱਲੋਂ ਕੀਤੇ ਜਾ ਰਹੇ ਨੇ। ਹਾਲਾਂਕਿ ਉਹ ਮੰਤਰੀ ਕੌਣ ਹੈ, ਇਹਦਾ ਖੁਲਾਸਾ ਬਿਕਰਮ ਸਿੰਘ ਮਜੀਠੀਆ ਨੇ ਨਹੀਂ ਕੀਤਾ, ਪਰ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਕਿ ਉਹ ਸਮਰੱਥ ਅਧਿਕਾਰੀ ਕੋਲੇ 26 ਜਨਵਰੀ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਵੀਡੀਓ ਹੈ ਉਹ ਪਹੁੰਚਾ ਦੇਣਗੇ। ਇਹਦਾ ਮਤਲਬ ਇਹ ਹੈ ਕਿ ਆਉਂਦੇ ਕੁਝ ਦਿਨ ਜਿਹੜੇ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਜ਼ਿਆਦਾ ਤਰਥੱਲੀ ਪਾਉਣ ਵਾਲੇ ਨੇ, ਸਿਆਸੀ ਤਰਥੱਲੀ ਪਾਉਣ ਵਾਲੇ ਨੇ, ਔਰ ਕਿਸ ਅਧਿਕਾਰੀ ਨੂੰ ਇਹ ਵੀਡੀਓ ਸੌਂਪਦੇ ਨੇ, ਫਿਰ ਉਸ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਇਹ ਗੱਲ ਸਾਫ਼ ਹੋ ਕੇ ਨਿਕਲੇਗੀ ਕਿ ਪੂਰਾ ਮਾਮਲਾ ਕੀ ਹੈ। ਸੋ ਇਹ ਬੜੇ ਨਵੇਂ ਦਿਸ਼ਾ ਦੇ ਵੱਲ ਇੱਕ ਵਾਰ ਫਿਰ ਪੰਜਾਬ ਦੀ ਸਿਆਸਤ ਹੈ ਜਿਹੜੀ ਇਹ ਜਾਣ ਵਾਲੀ ਹੈ। ਉਧਰ ਜਿਹੜਾ ਤੁਹਾਡਾ ਸਵਾਲ ਹੈ ਬਿਕਰਮ ਮਜੀਠੀਆ ਨਾਲ ਸੰਬੰਧਿਤ, ਮੈਂ ਉਹਨੂੰ ਜੇ ਅੱਗੇ ਵਧਾਵਾਂ ਤੇ ਕਈ ਮਸਲਿਆਂ ਤੇ ਬਿਕਰਮ ਮਜੀਠੀਆ ਨੇ ਆਪਣੀਆਂ ਟਿੱਪਣੀਆਂ ਕੀਤੀਆਂ, ਕਿਉਂਕਿ ਪੱਤਰਕਾਰ ਲਗਾਤਾਰ ਬਿਕਰਮ ਸਿੰਘ ਮਜੀਠੀਆ ਉਹਨਾਂ ਤੋਂ ਸਵਾਲ ਕਰ ਰਹੇ ਸੀ। ਗਠਬੰਧਨ ਨੂੰ ਲੈ ਕੇ ਵੀ ਜਦੋਂ ਉਹਨਾਂ ਤੋਂ ਸਵਾਲ ਕੀਤੇ ਗਏ, ਅਕਾਲੀ ਬਸਪਾ ਗਠਬੰਧਨ ਨੂੰ ਲੈ ਕੇ ਜਦੋਂ ਸਵਾਲ ਕੀਤਾ ਗਿਆ ਤੇ ਬਿਕਰਮ ਮਜੀਠੀਆ ਨੇ ਸਪਸ਼ਟ ਕਰਤਾ ਕਿ ਜਿਹੜੇ ਬੈਨੀਵਾਲ ਨੇ, ਜਿਹੜੇ ਕਿ ਪ੍ਰਭਾਰੀ ਨੇ ਬਹੁਜਨ ਸਮਾਜ ਪਾਰਟੀ ਦੇ, ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਪੰਜਾਬ 'ਚ ਬਸਪਾ ਤੇ ਅਕਾਲੀ ਦਲ ਦਾ ਗੱਠਜੋੜ ਰਹੇਗਾ। ਸੋ ਅਕਾਲੀ ਬਸਪਾ ਗੱਠਜੋੜ ਕਾਇਮ ਹੈ, ਇਹ ਬਿਕਰਮ ਸਿੰਘ ਮਜੀਠੀਆ ਨੇ ਦਾਅਵਾ ਕੀਤਾ। ਬਲਕਿ ਉਹਨਾਂ ਨੇ aam aadmi ਪਾਰਟੀ ਔਰ congress ਤੇ ਵੱਡਾ ਹਮਲਾ ਕੀਤਾ। ਬਿਕਰਮ ਮਜੀਠੀਆ ਨੇ ਸਾਫ਼ ਕਿਹਾ ਕਿ ਚੰਡੀਗੜ੍ਹ ਦੇ ਵਿੱਚ ਟ੍ਰੇਲਰ ਵੇਖ ਲਿਆ ਆਪ ਔਰ congress ਦੇ ਗੱਠਜੋੜ ਦਾ, ਔਰ ਪੰਜਾਬ 'ਚ ਵੀ ਆਉਂਦੇ ਦਿਨਾਂ ਦੇ ਵਿੱਚ ਇਹ ਗੱਠਜੋੜ ਹੋਏਗਾ। ਇਹ ਬਿਕਰਮ ਮਜੀਠੀਆ ਨੇ ਦਾਅਵਾ ਕੀਤਾ। ਇੱਕ ਵਾਰ ਗੱਲ ਬਿਕਰਮ ਮਜੀਠੀਆ ਦੀ ਸੁਣ ਲਈਏ, ਫਿਰ ਇਸ ਗੱਲ ਨੂੰ ਹੋਰ ਅੱਗੇ ਵਧਾਉਂਦੇ ਹਾਂ।
ਜਿਹੜਾ aam aadmi ਪਾਰਟੀ ਤੇ congress ਦਾ ਗੱਠਜੋੜ ਹੋਇਆ, ਉਹਦੀ ਰਾਜੇ ਵੜਿੰਗ ਨੂੰ ਵਧਾਈ ਤੇ ਭਗਵੰਤ ਮਾਨ ਨੂੰ ਵਧਾਈ। ਭਾਈ ਹੁਣ ਤਾਂ ਤੁਹਾਡਾ ਪ੍ਰਧਾਨ ਹੀ ਪ੍ਰਧਾਨ ਜੀ, ਪ੍ਰਧਾਨ ਜੀ ਜਿਹਨੂੰ ਵਿਧਾਨ ਸਭਾ 'ਚ ਕਰਦਾ ਸੀ ਅੰਦਰ, ਹੁਣ ਬਾਹਰ ਵੀ ਕਰਨ ਦਾ ਮੌਕਾ ਮਿਲੂ। ਔਰ ਹੁਣ ਰਾਤ ਦੇ ਹਨੇਰੇ ਨਹੀਂ, ਹੁਣ ਤਾਂ ਦਿਨੇ ਮਿਲਿਆ ਕਰਿਓ, ਆਪਸ 'ਚ ਗਲਵੱਕੜੀ ਪਾਇਆ ਕਰੋ। ਤੇ ਜਿਹੜੇ ਫੜ ਕੇ ਅੰਦਰ ਦਿੱਤੇ ਸੀ, ਅੱਜ ਉਹ ਵਾਸ਼ਿੰਗ ਮਸ਼ੀਨ 'ਚੋਂ ਸਮਝੋ ਚੰਡੀਗੜ੍ਹ 'ਚ ਤਾਂ ਕੱਢਤੇ। ਇਹਨਾਂ ਦਾ ਸਮਝੌਤਾ ਹੋ ਹੀ ਗਿਆ ਮੇਅਰ ਦੀ ਇਲੈਕਸ਼ਨ 'ਚ। ਉੱਥੇ kejariwal ਸਾਹਿਬ ਨੇ ਆਪ ਦਾ ਸਕਾਫ ਖੜਗੇ ਸਾਹਿਬ ਨੂੰ ਪਾਤਾ। ਇੱਥੇ ਵੀ ਪੰਜਾਬ 'ਚ ਵੀ ਖੁਸ਼ਖਬਰੀ ਆਈ ਲੋ, ਮਗਰ ਪੰਜਾਬ ਦੇ ਲੋਕਾਂ ਨੂੰ ਸਮਝ ਆ ਜੂ ਕਿ ਜਿਹੜੇ ਨਾਂ ਦੀ ਲੀਡਰ ਆਫ ਆਪੋਜੀਸ਼ਨ ਬਣੇ ਫਿਰਦੇ ਸੀ ਜਾਂ ਆਪੋਜੀਸ਼ਨ ਪਾਰਟੀ ਕਹਾਉਂਦੇ ਸਨ, ਉਹਨਾਂ ਦੇ ਅਸਲੀ ਚਿਹਰੇ ਬੇਨਕਾਬ ਹੋ ਰਹੇ।
ਸਰ, ਅਕਾਲੀ ਦਲ ਦਾ ਸਮਝੌਤਾ ਹੋ ਰਿਹਾ ਜੀ bjp ਦੇ ਨਾਲ, ਜਿਵੇਂ ਤੁਸੀਂ ਕਹਿ ਰਹੇ ਹੋ congress ਦਾ ਤੇ aam aadmi ਪਾਰਟੀ ਦਾ ਤਾਂ ਹੋ ਹੀ ਗਿਆ, ਮਤਲਬ
ਹੁਣ ਜਿਨ੍ਹਾਂ ਦਾ ਹੋ ਗਿਆ ਉਹਨਾਂ ਦੀ ਤਾਂ ਵਧਾਈ ਲੈ ਲਾ, ਉਹਨਾਂ ਦੀ ਤਾਂ ਲੈਂਦਾ ਨਹੀਂ ਜਿਨ੍ਹਾਂ ਦੀ ਉਹ ਜ਼ਿਆਦਾ ਕਹਿ ਮੈਂ ਕਬੂਲ ਕੀਤੀ ਹੈ ਵਧਾਈ।
ਬੀਐਸਪੀ ਤੇ ਮਾਇਆਵਤੀ ਨੇ ਵੀ ਕਿਹਾ ਸੀਗਾ ਕਿ ਜਿਹੜਾ ਹੈਗਾ
ਵੀ ਮਾਇਆਵਤੀ ਜੀ ਨੇ ਜਿਵੇਂ ਕਿਹਾ ਸੀ ਇਕੱਲੇ ਚੋਣਾਂ ਲੜਾਂਗੇ ਲੋਕ ਸਭਾ 'ਚ।
ਨਹੀਂ ਕਿਹਾ ਜੀ ਮਾਇਆਵਤੀ ਜੀ ਨੇ। ਬੇਨੀਵਾਲ ਸਾਹਿਬ ਜਿਹੜੇ ਇੱਥੋਂ ਦੇ ਇੰਚਾਰਜ ਹੈ, ਉਹਨਾਂ ਨੇ ਪੰਜਾਬ ਦੇ ਬਾਰੇ ਸਪਸ਼ਟ ਕਰਤਾ ਕਿ ਸਾਡਾ ਸਮਝੌਤਾ ਸ਼੍ਰੋਮਣੀ ਅਕਾਲੀ ਦਲ ਨਾਲ ਹੈ, ਪੰਜਾਬ ਤੋਂ ਬਾਹਰ ਉਹ ਇਕੱਲੇ ਲੜਨਗੇ। ਉਹਨਾਂ ਨੇ ਇਹ ਗੱਲ ਸਪਸ਼ਟ ਕਰਤੀ।
ਸੋ ਸਮਝੌਤੇ ਨੂੰ ਲੈ ਕੇ ਵੀ ਜਿਹੜੇ ਤਿੱਖੇ ਹਮਲੇ ਨੇ ਬਿਕਰਮ ਸਿੰਘ ਮਜੀਠੀਆ ਨੇ ਕੀਤੇ ਨੇ ਔਰ ਇੱਕ ਤਰੀਕੇ ਨਾਲ ਉਹਨਾਂ ਨੇ ਫੇਰ ਅਕਾਲੀ ਬਸਪਾ ਜਿਹੜਾ ਸਮਝੌਤਾ ਹੈ ਉਹਨੂੰ ਮਜ਼ਬੂਤ ਦੱਸਿਆ ਔਰ ਕਿਹਾ ਕਿ ਪੰਜਾਬ 'ਚ ਅਕਾਲੀ ਬਸਪਾ ਇਕੱਠੇ ਹੀ ਲੜਾਂਗੇ। ਬੈਨੀਵਾਲ ਸਾਹਿਬ ਨੇ ਸਪਸ਼ਟ ਕਰਤਾ ਕਿ ਪੰਜਾਬ ਤੋਂ ਬਾਹਰ ਜਿਹੜੀ ਬਹੁਜਨ ਸਮਾਜ ਪਾਰਟੀ ਹੈ ਦੇਸ਼ 'ਚ ਆਪਣੇ ਪੱਧਰ ਤੇ ਲੜੇਗੀ, ਪਰ ਪੰਜਾਬ 'ਚ ਮਿਲ ਕੇ ਲੜੇਗੀ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਪੂਰੇ ਮੁਲਕ 'ਚ ਬਹੁਜਨ ਸਮਾਜ ਪਾਰਟੀ ਲਗਭਗ 3.7% ਵੋਟਾਂ 2019 'ਚ ਹਾਸਲ ਕੀਤੀਆਂ ਸੀ, 10 ਸੀਟਾਂ ਬਹੁਜਨ ਸਮਾਜ ਪਾਰਟੀ ਨੇ ਜਿੱਤੀਆਂ ਸੀ। ਔਰ ਅਗਰ ਅਕਾਲੀ ਬਸਪਾ ਪੰਜਾਬ 'ਚ ਮਿਲ ਕੇ ਲੜਦੇ ਨੇ, ਇਹਦੇ ਨਾਲ ਦੋਵਾਂ ਪਾਰਟੀਆਂ ਨੂੰ ਫਾਇਦਾ ਮਿਲੇਗਾ, ਬਹੁਜਨ ਸਮਾਜ ਪਾਰਟੀ ਨੂੰ ਵੀ ਔਰ ਸ਼੍ਰੋਮਣੀ ਅਕਾਲੀ ਦਲ।
Dalla ਜੀ, ਗੱਲ ਕਰੀਏ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਤਾਂ ਕੱਲ੍ਹ ਉਹਨਾਂ ਨੇ ਇੱਕ ਵਾਰ ਫਿਰ ਤੋਂ ਇੱਕ ਟੀਵੀ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ 13-0 ਵਾਲੀ ਗੱਲ ਜਿਹੜੀ ਹੈ ਉਹ ਦੁਹਰਾ ਦਿੱਤੀ। ਤਾਂ ਇਸ ਨੂੰ ਕੀ ਸਮਝੀਏ ਕਿ ਜਿਹੜੀ aam aadmi ਪਾਰਟੀ ਹੈ ਉਹ ਆਪਣਾ ਮਨ ਬਣਾ ਚੁੱਕੀ ਹੈ ਬਿਲਕੁਲ ਹੀ ਕਿ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਉਹ ਇਕੱਲੇ ਹੀ ਚੋਣਾਂ ਲੜਨਗੇ, ਕਿਉਂਕਿ ਜੋ ਸਥਿਤੀਆਂ ਬਣਦੀਆਂ ਨਜ਼ਰ ਆ ਰਹੀਆਂ ਨੇ ਉਸ ਤੋਂ ਇਹੀ ਹੁਣ ਅੰਦਾਜ਼ੇ ਜ਼ਰੂਰ ਲੱਗ ਰਹੇ ਨੇ। ਤੇ aam aadmi ਪਾਰਟੀ ਅਤੇ congress ਪਾਰਟੀ ਵਿਚਾਲੇ ਗੱਠਜੋੜ ਦੀ ਜਿਹੜੀ ਗੱਲ ਚੱਲ ਰਹੀ ਹੈ, ਕੀ ਇਹ ਮੰਨ ਲਿਆ ਜਾਵੇ ਕਿ ਪੰਜਾਬ ਉਸ ਗੱਠਜੋੜ ਦੀਆਂ ਗੱਲਾਂ ਤੋਂ ਬਿਲਕੁਲ ਬਾਹਰ ਨਜ਼ਰ ਆ ਰਿਹਾ?
ਦੇਖੋ, ਜਿਹੜੀ ਭਗਵੰਤ ਮਾਨ ਹੋਣਾਂ ਦੀ ਕੱਲ੍ਹ ਇੱਕ ਟੈਲੀਵਿਜ਼ਨ ਚੈਨਲ ਤੇ ਇੰਟਰਵਿਊ ਸੀ, ਉਹ ਇੱਕ ਵਾਰੀ ਫੇਰ ਸੁਰਖੀਆਂ ਬਣੀਆਂ ਮੀਡੀਆ ਦੇ ਵਿੱਚ। ਭਗਵੰਤ ਮਾਨ ਹੋਣਾਂ ਨੇ ਕੱਲ੍ਹ ਸਾਫ਼ ਕਹਿ ਦਿੱਤਾ ਇੱਕ ਵਾਰ ਫੇਰ ਪੱਤਰਕਾਰ ਦੇ ਸਵਾਲ ਦੇ ਜਵਾਬ 'ਚ ਕਿ 13-0 ਦਾ ਮਤਲਬ ਬਹੁਤ ਸਾਫ਼ ਹੈ ਕਿ ਪੰਜਾਬ ਦੇ ਵਿੱਚ ਅਸੀਂ 13-0 ਦੇ ਨਾਲ ਜਿੱਤ ਦਰਜ ਕਰਾਂਗੇ, ਇਹੀ ਸਾਡਾ ਨਾਅਰਾ ਹੈ। ਪੂਰੇ ਦੇਸ਼ 'ਚ ਪੰਜਾਬ ਇੱਕ ਵਾਰ ਫੇਰ ਬਣੇਗਾ ਹੀਰੋ, aam aadmi ਪਾਰਟੀ ਜਿੱਤੇਗੀ 13-0, ਇਸ ਤਰ੍ਹਾਂ ਦਾ ਨਾਅਰਾ ਜਿਹੜਾ ਭਗਵੰਤ ਮਾਨ ਨੇ ਕੱਲ੍ਹ ਫਿਰ ਬੋਲਿਆ। ਔਰ ਪੱਤਰਕਾਰ ਨੇ ਬਾਰ-ਬਾਰ ਸਵਾਲ ਪੁੱਛਿਆ ਕਿ ਕੀ ਤੁਸੀਂ ਇਕੱਲੇ ਲੜ ਰਹੇ ਹੋ, ਤੇ ਭਗਵੰਤ ਮਾਨ ਨੇ 13-0 ਦਾ ਮਤਲਬ ਇਸ਼ਾਰਿਆਂ 'ਚ ਸਮਝਾ ਦਿੱਤਾ। ਹਰਜੋਤ ਜੀ, ਮੈਂ ਭਗਵੰਤ ਮਾਨ ਹੋਣਾਂ ਦੀ ਉਹ ਇੰਟਰਵਿਊ ਸੁਣ ਕੇ ਕੱਲ੍ਹ ਟੈਲੀਵਿਜ਼ਨ ਵਾਲੀ ਇਸ ਨਤੀਜੇ ਤੇ ਪਹੁੰਚਿਆ, ਜਿਵੇਂ ਮੈਂ ਪਹਿਲਾਂ ਹੀ ਕਹਿ ਰਿਹਾ ਕਿ aam aadmi ਪਾਰਟੀ ਔਰ congress ਦੇ ਵਿੱਚ ਇਹ ਸਹਿਮਤੀ ਬਣ ਚੁੱਕੀ ਹੈ ਕਿ ਉਹ ਜਿਹੜਾ ਗੱਠਜੋੜ ਹੈ, india ਗੱਠਜੋੜ, ਉਹਦੇ ਵਿੱਚ ਜਿਹੜੀ ਸੀਟ ਸ਼ੇਅਰਿੰਗ ਕਰ ਰਹੇ ਨੇ, ਮੈਨੂੰ ਪੂਰਾ ਭਰੋਸਾ ਹੈ ਕਿ ਉਹ ਸੀਟ ਸ਼ੇਅਰਿੰਗ ਦੇ ਲਈ ਪੰਜਾਬ ਬਾਰੇ ਗੱਲ ਨਹੀਂ ਕਰ ਰਹੇ। aam aadmi ਪਾਰਟੀ ਵੀ, congress ਵੀ ਸੀਟ ਸ਼ੇਅਰਿੰਗ ਲਈ ਪੰਜਾਬ ਬਾਰੇ ਗੱਲ ਨਹੀਂ ਕਰ ਰਹੇ, ਪੰਜਾਬ ਤੋਂ ਬਾਹਰ ਸੀਟ ਸ਼ੇਅਰਿੰਗ ਦੀ ਗੱਲ ਹੋ ਰਹੀ ਹੈ।
ਭਾਵੇਂ ਚੰਡੀਗੜ੍ਹ ਹੈ ਜਿਹੜਾ, ਉੱਥੇ aam aadmi ਪਾਰਟੀ ਔਰ congress ਨੇ ਸਮਝੌਤਾ ਕੀਤਾ, ਪਰ ਜਿਹੜਾ 2024 ਦੀਆਂ ਚੋਣਾਂ ਦਾ ਮਸਲਾ ਹੈ, ਉਹਦੇ ਲਈ aam aadmi ਪਾਰਟੀ ਔਰ congress ਮੈਨੂੰ ਲੱਗਦਾ ਹੈ punjab 'ਚ ਸਮਝੌਤਾ ਨਹੀਂ ਕਰਨਗੇ। ਔਰ ਚੰਡੀਗੜ੍ਹ ਦੀ ਜਿਹੜੀ ਸੀਟ ਹੈ ਉਹ ਦੋਵੇਂ ਪਾਰਟੀਆਂ ਦੇ ਵਿੱਚੋਂ ਕੋਈ ਇੱਕ ਪਾਰਟੀ ਲੜੇਗੀ। ਮੈਨੂੰ ਲੱਗਦਾ ਹੈ ਕਿ ਜਾਂ ਤਾਂ ਚੰਡੀਗੜ੍ਹ ਦੀ ਸੀਟ, ਕਿਉਂਕਿ ਮੇਅਰ ਦੀ ਸੀਟ ਹੈ ਜਿਹੜੀ aam aadmi ਪਾਰਟੀ ਨੂੰ ਮਿਲ ਜਾਣੀ ਹੈ, ਸੋ ਮੈਨੂੰ ਲੱਗਦਾ ਹੈ ਮੈਂਬਰ ਪਾਰਲੀਮੈਂਟ ਦੀ ਸੀਟ ਚੰਡੀਗੜ੍ਹ ਤੋਂ congress ਨੂੰ ਦੇ ਦਿੱਤੀ ਜਾ ਸਕਦੀ ਹੈ, ਇਹ ਸਮਝੌਤਾ ਹੋ ਸਕਦਾ ਹੈ। delhi ਦੇ ਵਿੱਚ ਸੀਟਾਂ ਦਾ ਸਮਝੌਤਾ 3-4 ਦਾ ਫਾਰਮੂਲਾ ਚੱਲ ਰਿਹਾ ਹੈ। ਇਸ ਤੋਂ ਇਲਾਵਾ aam aadmi ਪਾਰਟੀ ਔਰ congress ਦੇ ਵਿੱਚ ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ, ਗੁਜਰਾਤ ਦੇ ਵਿੱਚ ਵੀ ਸੀਟਾਂ ਦੀ ਵੰਡ ਹੋਏਗੀ। ਗੁਜਰਾਤ 'ਚ congress 17% ਸੀ ਤੇ aam aadmi ਪਾਰਟੀ 12 ਤੋਂ 13% ਸੀ। ਸੋ ਇਸ ਕਰਕੇ ਗੁਜਰਾਤ ਦੇ ਵਿੱਚ ਵੀ ਸੀਟ ਸ਼ੇਅਰਿੰਗ ਹੈ ਜਿਹੜੀ ਉਹ ਦੋਵੇਂ ਪਾਰਟੀਆਂ ਦੀ, ਉਹ ਮੈਨੂੰ ਸੰਭਵ ਲੱਗ ਰਹੀ ਹੈ। ਔਰ punjab 'ਚ ਸੀਟ ਸ਼ੇਅਰਿੰਗ ਬਿਲਕੁਲ ਨਾ ਹੋਣ ਦੀ ਮੈਨੂੰ ਉਮੀਦ ਹੈ, ਕਿਉਂਕਿ congress ਪਹਿਲਾਂ ਹੀ ਵਿਰੋਧ ਕਰ ਚੁੱਕੀ ਹੈ। congress ਦੇ ਜ਼ਿਆਦਾਤਰ ਲੀਡਰ ਕਹਿ ਚੁੱਕੇ ਨੇ ਕਿ ਅਸੀਂ punjab ਦੇ ਵਿੱਚ ਇਕੱਲੇ ਚੋਣ ਲੜਨੀ ਹੈ, ਅਸੀਂ aam aadmi ਪਾਰਟੀ ਨਾਲ ਸਮਝੌਤਾ ਨਹੀਂ ਕਰਨਾ। ਔਰ ਅਜਿਹੇ ਹਾਲਾਤਾਂ ਦੇ ਵਿੱਚ ਅਗਰ congress ਦੀ ਹਾਈ ਕਮਾਂਡ ਮਿਲ ਕੇ ਸਮਝੌਤਾ ਕਰਦੀ ਹੈ, ਮਿਲ ਕੇ ਲੜਨ ਦੀ ਗੱਲ ਕਰਦੀ ਹੈ, ਤੇ ਬਹੁਤ ਸੰਭਾਵਨਾ ਹੈ ਕਿ aam aadmi ਪਾਰਟੀ ਔਰ congress ਦੇ ਜਿਹੜੇ ਵਰਕਰ ਔਰ ਲੀਡਰ ਨੇ ਉਹ ਇਕੱਠੇ ਨਾ ਹੋਣ, ਉਹ ਆਪਸ 'ਚ ਇੱਕ ਦੂਜੇ ਨੂੰ ਜਿਤਾਉਣ ਦੀਆਂ ਕੋਸ਼ਿਸ਼ਾਂ ਨਾ ਕਰਨ। ਉਹਦੇ ਨਾਲ bjp ਔਰ ਅਕਾਲੀ ਦਲ ਜ਼ਿਆਦਾ ਫਾਇਦਾ ਚੱਕ ਸਕਦੇ ਨੇ। ਇਹ ਵੀ ਦੋਵੇਂ ਪਾਰਟੀਆਂ ਦੀ ਲੀਡਰਸ਼ਿਪ ਵਿਚਾਰ ਕਰਦੀ ਹੋਏਗੀ। ਸੋ ਮੈਨੂੰ ਸਾਫ਼ ਲੱਗਦਾ ਹੈ ਹਰਜੋਤ ਜੀ ਕਿ punjab 'ਚ aap ਔਰ congress ਵੱਖਰੇ ਵੱਖਰੇ ਚੋਣਾਂ ਲੜਨਗੇ। ਔਰ ਜਦੋਂ ਭਗਵੰਤ ਮਾਨ ਤੋਂ ਇਹ ਵੀ ਪੁੱਛਿਆ ਗਿਆ ਕਿ ਕੀ ਤੁਹਾਡੇ ਕੈਂਡੀਡੇਟ ਜਿਹੜੇ ਨੇ ਉਹ ਤੈਅ ਨੇ, ਤੇ ਭਗਵੰਤ ਮਾਨ ਨੇ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਆਪਣੀ ਪਾਰਟੀ ਦੀ ਤਿਆਰੀ ਕੀਤੀ। ਦੇਖੋ, ਇਹ ਗੱਲ ਬਿਲਕੁਲ ਸਾਫ਼ ਹੈ, ਭਗਵੰਤ ਮਾਨ ਔਰ ਅਰਵਿੰਦ kejariwal ਦੇ ਵਿੱਚ ਬਹੁਤ ਚੰਗੀ ਪੋਲੀਟੀਕਲ ਕੈਮਿਸਟਰੀ ਹੈ ਔਰ ਦੋਵੇਂ ਲੀਡਰ ਬਹੁਤ ਪਹਿਲਾਂ ਹੀ ਲਗਭਗ ਇਹ ਚੀਜ਼ਾਂ ਤੈਅ ਕਰ ਲੈਂਦੇ ਨੇ ਕਿ ਅਸੀਂ punjab ਦੇ ਵਿੱਚ ਹੋਰ ਕਿਹੜੇ-ਕਿਹੜੇ ਫੈਸਲੇ ਕਰਨੇ ਨੇ, ਕਿਹੜੇ-ਕਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਨੇ ਨੇ। ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਪਹਿਲਾਂ ਹੀ ਭਗਵੰਤ ਮਾਨ ਔਰ ਅਰਵਿੰਦ kejariwal ਉਮੀਦਵਾਰ ਤੈਅ ਕਰ ਚੁੱਕੇ ਨੇ 13 ਦੇ 13, ਔਰ 39 ਕੁ ਨਾਮ ਜਿਹੜੇ ਨੇ ਇਹ ਚਰਚਾਵਾਂ ਨੇ ਕਿ ਉਹਨਾਂ ਕੋਲੇ ਸ਼ੁਰੂਆਤੀ ਰੂਪ ਦੇ ਵਿੱਚ ਆਏ ਸੀ। ਵੱਖ-ਵੱਖ ਜਿਹੜੀ aam aadmi ਪਾਰਟੀ ਦੇ ਸੰਗਠਨ ਚੋਂ ਜਿਹੜੀਆਂ ਫੀਡਬੈਕ ਔਰ ਰਿਪੋਰਟ ਆਉਂਦੀਆਂ ਨੇ ਉਹਦੇ ਆਧਾਰ ਤੇ ਮੈਂ ਇਹ ਕਹਿ ਸਕਦਾ। ਹੁਣ ਜਿੱਥੋਂ ਤੱਕ ਗੱਲ ਰਹੀ congress ਦੀ, ਅਗਰ ਇਹ ਗੱਲ ਤੈਅ ਹੋ ਗਈ ਕਿ ਭਗਵੰਤ ਮਾਨ 13-0 ਦਾ ਟਾਰਗੇਟ ਲੈ ਕੇ ਚੱਲ ਰਹੇ ਨੇ, ਤੇ ਇਹ ਵੀ ਗੱਲ ਬਹੁਤ ਤੈਅ ਹੋ ਗਈ ਕਿ congress ਹੁਣ 13 ਸੀਟਾਂ ਤੇ ਅਗਰ ਆਪਣੇ ਉਮੀਦਵਾਰ ਖੜੇ ਕਰਦੀ ਹੈ ਤੇ ਉਹ ਉਮੀਦਵਾਰ ਕੌਣ ਹੋਣਗੇ। ਹੁਣ congress ਦੇ ਵਿੱਚ ਹਰਜੋਤ ਜੀ ਰੌਲਾ ਨੰਬਰ 2 ਪੈਣਾ ਉਮੀਦਵਾਰਾਂ ਦੀ ਚੋਣ ਨੂੰ ਲੈ ਕੇ, ਮੈਂਬਰ ਪਾਰਲੀਮੈਂਟਾਂ ਦੀ ਟਿਕਟ ਨੂੰ ਲੈ ਕੇ। ਮੌਜੂਦਾ ਸਮੇਂ ਦੇ ਵਿੱਚ ਜਿਹੜੇ congress ਦੇ ਸਾਰੇ ਮੈਂਬਰ ਪਾਰਲੀਮੈਂਟ ਨੇ ਉਹ ਵੱਡੇ ਦਾਅਵੇਦਾਰ ਨੇ, ਉਹ ਸਾਰੇ ਚਾਹੁੰਦੇ ਨੇ ਕਿ ਸਾਨੂੰ ਦੁਬਾਰਾ ਟਿਕਟ ਦਿੱਤੀ ਜਾਵੇ। ਕੁਝ ਦਾਅਵੇਦਾਰ ਅਜਿਹੇ ਨੇ ਜਿਨ੍ਹਾਂ ਦਾ ਦਾਅਵਾ ਵੱਖ-ਵੱਖ ਸਰਵੇਖਣਾਂ ਦੇ ਵਿੱਚ ਵੱਖ-ਵੱਖ ਸਰਵੇਖਣਾਂ ਦੇ ਵਿੱਚ ਜਿਹੜਾ ਉਹਨਾਂ ਦਾ ਦਾਅਵਾ ਹੈ, ਉਹ ਐਡਾ ਜ਼ਿਆਦਾ ਵੱਡਾ ਨਹੀਂ ਹੈ, ਕਿਉਂਕਿ ਬਹੁਤ ਸਾਰੇ congress ਦੇ ਐਮਪੀ ਅਜਿਹੇ ਨੇ ਜਿਹੜੇ ਲੋਕਾਂ ਦੇ ਵਿੱਚ ਨਹੀਂ ਗਏ। congress ਦੀ ਹਾਈ ਕਮਾਂਡ ਨੇ ਵੀ ਵੱਖ-ਵੱਖ ਸਮੇਂ ਤੇ ਜਿਹੜੀ ਫੀਡਬੈਕ ਹਾਸਲ ਕੀਤੀ ਹੈ, ਉਹ ਫੀਡਬੈਕ ਉਨੀ ਜ਼ਿਆਦਾ ਚੰਗੀ ਨਹੀਂ ਹੈ ਉਹਨਾਂ ਉਮੀਦਵਾਰਾਂ ਬਾਰੇ। ਔਰ congress ਦੀ ਹਾਈ ਕਮਾਂਡ ਇਸ ਗੱਲ ਨੂੰ ਲੈ ਕੇ ਚਿੰਤਿਤ ਵੀ ਹੈ ਕਿ ਅੱਜ ਦੇ ਸਮੇਂ ਜਦੋਂ aam aadmi ਪਾਰਟੀ ਨੇ ਵੀ 13 ਸੀਟਾਂ ਲੜਨੀਆਂ, bjp ਔਰ ਅਕਾਲੀ ਦਲ ਵੀ ਜਦੋਂ ਚੰਗੇ ਉਮੀਦਵਾਰਾਂ ਦੀ ਤਲਾਸ਼ ਦੇ ਵਿੱਚ ਨੇ, ਤੇ ਅਗਰ ਅਸੀਂ ਕਿਸੇ ਸਿਟਿੰਗ ਪਾਰਲੀਮੈਂਟ ਦੀ ਟਿਕਟ ਕੱਟਣ ਦਾ ਸੁਨੇਹਾ ਦਿੰਨੇ ਆ ਤੇ ਕਿਤੇ ਉਹ ਲੀਡਰ ਬਾਗੀ ਨਾ ਹੋਵੇ। ਅਸੀਂ ਮੁੰਬਈ ਦੇ ਵਿੱਚ ਵੇਖਿਆ, ਮਿਲਿੰਦ ਦੇਵੜਾ ਜਦੋਂ ਲੱਗ ਰਿਹਾ ਸੀ ਕਿ ਸਮਝੌਤੇ 'ਚ congress ਉਹਨਾਂ ਦੀ ਸੀਟ ਛੱਡ ਸਕਦੀ ਹੈ, ਤੇ ਉਹਨਾਂ ਨੇ ਤੁਰੰਤ congress ਪਾਰਟੀ ਤੋਂ ਅਸਤੀਫਾ ਦਿੱਤਾ ਅਤੇ ਉਹ ਸ਼ਿਵ ਸੈਨਾ ਸ਼ਿੰਦੇ ਦੇ ਵਿੱਚ ਸ਼ਾਮਲ ਹੋ ਗਏ। ਸੋ punjab 'ਚ congress ਦੀ ਲੀਡਰਸ਼ਿਪ ਨੂੰ ਇਸ ਗੱਲ ਦੀ ਚਿੰਤਾ ਬਹੁਤ ਜ਼ਿਆਦਾ ਹੈ ਕਿ ਅਗਰ ਕਿਸੇ ਸਿਟਿੰਗ ਐਮਪੀ ਦੀ ਟਿਕਟ ਕੱਟਦੇ ਆ ਤੇ ਉਹ ਦੂਸਰੀ ਪਾਰਟੀ ਦੇ ਵਿੱਚ ਨਾ ਚਲਿਆ ਜਾਵੇ। ਇਸ ਕਰਕੇ congress ਇਸ ਵਾਰ ਜਿਹੜੀਆਂ ਟਿਕਟਾਂ ਨੇ ਉਹਨਾਂ ਨੂੰ ਦੇਰੀ ਨਾਲ ਦੇ ਸਕਦੀ ਹੈ। ਔਰ ਸਭ ਤੋਂ ਵੱਡੀ ਚੁਣੌਤੀ congress 'ਚ, ਲੜਾਈ ਨੰਬਰ 2 congress 'ਚ ਹੁਣ ਟਿਕਟਾਂ ਦੀ ਵੰਡ ਨੂੰ ਲੈ ਕੇ ਹੋਣੀ ਹੈ। ਕਈ ਸਾਬਕਾ ਪ੍ਰਧਾਨ ਨੇ congress ਦੇ ਵਿੱਚ ਜਿਹੜੇ ਟਿਕਟਾਂ ਦੇ ਦਾਅਵੇਦਾਰ ਨੇ ਆਪਣੇ ਆਪਣੇ ਪਰਿਵਾਰਾਂ ਲਈ। ਮੌਜੂਦਾ ਵੱਡੇ ਲੀਡਰ, ਵੱਖ-ਵੱਖ ਅਹੁਦਿਆਂ ਤੇ ਜਿਹੜੇ ਲੀਡਰ ਮੌਜੂਦ ਨੇ, ਉਹਨਾਂ ਦੇ ਵਿੱਚੋਂ ਕਈ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਦਾਅਵੇਦਾਰ ਨੇ ਇਸ ਵਾਰ। ਇਹ ਵੀ ਗੱਲ ਧਿਆਨ ਦੇਣ ਵਾਲੀ ਹੈ ਕਿ congress ਇਸ ਵਾਰ ਕਿੰਨੀਆਂ ਮਹਿਲਾਵਾਂ ਨੂੰ ਟਿਕਟ ਦਿੰਦੀ ਹੈ। ਕੀ congress ਭਾਰਤੀ ਜਨਤਾ ਪਾਰਟੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ punjab 'ਚ ਮਹਿਲਾਵਾਂ ਨੂੰ ਟਿਕਟ ਦੇਣ ਦਾ ਆਪਣਾ ਕੋਟਾ ਵਧਾਉਂਦੀ ਹੈ? ਸ਼੍ਰੋਮਣੀ ਅਕਾਲੀ ਦਲ ਨੇ 33% ਦਾ ਐਲਾਨ ਕੀਤਾ ਹੈ, 4 ਸੀਟਾਂ 13 ਦੇ ਵਿੱਚੋਂ। ਔਰ ਭਾਰਤੀ ਜਨਤਾ ਪਾਰਟੀ ਕੀ 4 ਮਹਿਲਾਵਾਂ ਨੂੰ ਟਿਕਟਾਂ ਦੇਵੇਗੀ? ਹਾਲਾਂਕਿ ਭਾਰਤੀ ਜਨਤਾ ਪਾਰਟੀ ਨੇ ਕੇਂਦਰ ਦੇ ਵਿੱਚ 50% ਟਿਕਟਾਂ ਵਾਲਾ ਬਿੱਲ ਵੀ ਪਾਸ ਕੀਤਾ ਹੈ, ਪਰ ਵੇਖਣ ਵਾਲੀ ਗੱਲ ਇਹ ਰਹੇਗੀ ਕਿ punjab 'ਚ ਭਾਰਤੀ ਜਨਤਾ ਪਾਰਟੀ ਕਿਹੜੇ ਉਮੀਦਵਾਰ ਉਤਾਰਦੀ ਹੈ। ਕੀ ਉਹੀ ਉਮੀਦਵਾਰ ਬਣਦੇ ਨੇ ਜਿਹੜੇ ਪਿੱਛੇ ਜਿਹੇ congress ਛੱਡ ਕੇ ਗਏ ਨੇ, ਜਾਂ ਉਹ ਉਮੀਦਵਾਰ ਬਣਦੇ ਨੇ ਜਿਹੜੇ congress ਪਾਰਟੀ ਚੋਂ ਨਾ ਗਏ ਹੋਣ, ਭਾਰਤੀ ਜਨਤਾ ਪਾਰਟੀ ਦੇ ਆਪਣੇ ਕਾਡਰ ਦੇ ਲੀਡਰ ਹੋਣ, ਪੁਰਾਣੇ ਹੋਣ ਔਰ ਪਾਰਟੀ ਲਈ ਲਗਾਤਾਰ ਸਰਗਰਮ ਰਹਿੰਦੇ ਹੋਣ? ਇਹ ਦੋ ਤਰ੍ਹਾਂ ਦੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਵਿਚਾਰ ਜਿਹੜੇ ਨੇ ਉਹ ਟਕਰਾਉਣਗੇ। ਜਿਹੜੇ ਜਿਹੜੇ ਉਹਨਾਂ ਦੇ ਟਕਸਾਲੀ ਭਾਜਪਾ ਦੇ ਵਲੰਟੀਅਰ ਔਰ ਲੀਡਰ ਨੇ, ਉਹ ਚਾਹੁੰਦੇ ਨੇ ਕਿ bjp ਦੇ ਕੋਰ ਮੈਂਬਰਾਂ ਨੂੰ ਟਿਕਟ ਦਿੱਤੀ ਜਾਵੇ, ਜਦਕਿ ਕਈ ਲੀਡਰ ਜਿਹੜੇ congress ਛੱਡ ਕੇ bjp 'ਚ ਗਏ ਨੇ, ਉਹ ਚਾਹੁੰਦੇ ਨੇ ਕਿ ਸਾਨੂੰ ਟਿਕਟਾਂ ਦਿੱਤੀਆਂ ਜਾਣ। ਇਹ ਟਕਰਾਅ bjp 'ਚ ਰਹੇਗਾ। ਇਸ ਕਰਕੇ congress ਦੀ ਚਿੰਤਾ ਹੋਰ ਜ਼ਿਆਦਾ ਵਧੀ ਹੈ ਕਿ ਅਗਰ ਅਸੀਂ ਕਿਸੇ ਮੈਂਬਰ ਪਾਰਲੀਮੈਂਟ ਦੀ ਟਿਕਟ ਕੱਟਦੇ ਹਾਂ ਜਾਂ ਜਿਹੜੇ ਮੌਜੂਦਾ ਦਾਅਵੇਦਾਰ ਨੇ, ਮਜ਼ਬੂਤ ਦਾਅਵੇਦਾਰ ਨੇ, ਅਗਰ ਉਹਨਾਂ ਦੀ ਟਿਕਟ ਕੱਟਦੇ ਹਾਂ ਤੇ ਕਿਤੇ congress ਦੇ ਵਿੱਚ ਟੁੱਟ ਨਾ ਹੋਵੇ। ਸੂਤਰ ਇਹ ਵੀ ਦੱਸਦੇ ਨੇ ਕਿ ਭਾਰਤੀ ਜਨਤਾ ਪਾਰਟੀ ਨੇ ਇੱਕ ਗੁਪਤ ਪੋਲੀਟੀਕਲ ਜਾਲ ਬੁਣ ਰੱਖਿਆ। ਬਹੁਤ ਸਾਰੇ ਅਜਿਹੇ congress ਔਰ ਅਕਾਲੀ ਦਲ ਦੇ ਲੀਡਰ ਜਿਹੜੇ ਤਕੜੇ ਹੋਣਗੇ, ਟਿਕਟਾਂ ਦੇ ਦਾਅਵੇਦਾਰ ਹੋਣਗੇ, ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲਣ ਦੀ ਸੰਭਾਵਨਾ ਹੋਏਗੀ, ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਪੋਲੀਟੀਕਲ ਕੈਚ ਕਰਨ ਦੀ ਕੋਸ਼ਿਸ਼ ਕਰੇਗੀ, ਜਿਵੇਂ ਕ੍ਰਿਕਟ ਦੇ ਵਿੱਚ ਕੈਚ ਆਊਟ ਕੀਤੇ ਜਾਂਦੇ ਨੇ, ਕਿ ਉਹਨਾਂ ਨੂੰ congress ਚੋਂ ਸਿੱਧਾ bjp ਚ ਲਿਆ ਕੇ ਟਿਕਟ ਦਿੱਤੀ ਜਾਵੇ। ਇਹ ਵੀ ਇਸ ਵਾਰ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਸਾਨੂੰ ਵੇਖਣ ਨੂੰ ਮਿਲ ਸਕਦਾ ਹੈ। ਸੋ ਜਦੋਂ ਗੱਲ 13-0 ਦੇ ਭਗਵੰਤ ਮਾਨ ਦੇ ਨਾਅਰੇ ਦੀ ਕਰਦੇ ਹਾਂ, ਉਹਦੇ ਪਿੱਛੇ ਵੱਡਾ ਤਰਕ ਭਗਵੰਤ ਮਾਨ ਦਾ ਇਹੀ ਹੈ ਕਿ ਅਸੀਂ 20 ਕੁ ਮਹੀਨਿਆਂ ਦੇ ਵਿੱਚ 40,000 ਤੋਂ ਜ਼ਿਆਦਾ ਨੌਕਰੀਆਂ ਦਿੱਤੀਆਂ, ਜਦਕਿ congress ਵੇਲੇ 5 ਸਾਲਾਂ 'ਚ 55,000 ਨੌਕਰੀਆਂ। ਔਰ ਅਸੀਂ ਭਗਵੰਤ ਮਾਨ ਹੋਣਾਂ ਨੂੰ ਇਸ ਗੱਲ ਦਾ ਭਰੋਸਾ ਹੈ ਕਿ 600 ਤੋਂ ਵੱਧ ਮੁਹੱਲਾ ਕਲੀਨਿਕ ਬਣਾਏ, ਜ਼ੀਰੋ ਬਿੱਲ ਬਣਾਇਆ, ਥਰਮਲ ਪਲਾਂਟ ਖਰੀਦਿਆ। ਔਰ ਭਗਵੰਤ ਮਾਨ ਨੇ ਕੱਲ੍ਹ ਇਹ ਵੀ ਗੱਲ ਸਾਫ਼ ਕੀਤੀ ਕਿ ਜਿਹੜਾ ਥਰਮਲ ਪਲਾਂਟ ਅਸੀਂ 1080 ਕਰੋੜ ਰੁਪਏ ਦਾ ਖਰੀਦਿਆ, ਉਹਦਾ ਕੋਈ ਵੀ ਬਕਾਇਆ ਪੈਸਾ ਜਾਂ ਜਿਹੜੀਆਂ ਚਰਚਾਵਾਂ ਹੋ ਰਹੀਆਂ ਨੇ ਕਿ ਉਹ ਕਰਜ਼ੇ 'ਚ ਸੀ, ਉਹ ਕਰਜ਼ੇ ਦਾ ਪੈਸਾ ਸਰਕਾਰ ਨੂੰ ਮੋੜਨਾ ਪੈਣਾ ਹੈ, ਅਜਿਹਾ ਨਹੀਂ ਹੈ। ਭਗਵੰਤ ਮਾਨ ਨੇ ਬਿਲਕੁਲ ਸਾਫ਼ ਕੀਤਾ ਕਿ 1080 ਕਰੋੜ ਤੋਂ ਇਲਾਵਾ ਅਸੀਂ ਇੱਕ ਵੀ ਰੁਪਈਆ ਫਾਲਤੂ ਕਿਸੇ ਨੂੰ ਨਹੀਂ ਦੇਣਾ। ਔਰ ਇਹ ਥਰਮਲ ਪਲਾਂਟ ਹੁਣ ਪੰਜਾਬ ਸਰਕਾਰ ਚਲਾ ਰਹੀ ਹੈ ਔਰ ਜਿਹੜੀ ਆਪਣੀ ਕੋਲੇ ਦੀ ਖਾਣ ਹੈ ਪੰਜਾਬ ਸਰਕਾਰ ਦੀ, ਉਹਦੇ ਤੋਂ ਹੀ ਇਹਨੂੰ ਕੋਲਾ ਮਿਲ ਰਿਹਾ। ਔਰ ਕਈ ਗੱਲਾਂ ਭਗਵੰਤ ਮਾਨ ਉਹਨਾਂ ਨੇ ਕੱਲ੍ਹ ਸਾਫ਼ ਕੀਤੀਆਂ ਔਰ ਮੈਨੂੰ ਲੱਗਦਾ ਹੈ ਕਿ ਇਹ ਕੁਝ ਮੁੱਦੇ ਨੇ ਜਿਹੜੇ ਭਗਵੰਤ ਮਾਨ ਦੇ ਲਈ ਅਹਿਮੀਅਤ ਰੱਖਦੇ ਨੇ, ਕਿਉਂਕਿ ਉਹਨਾਂ ਨੇ ਬਿਜਲੀ ਸਮਝੌਤਿਆਂ ਦੀ ਜਾਂਚ ਵੀ ਵਿਜੀਲੈਂਸ ਬਿਊਰੋ ਨੂੰ ਦਿੱਤੀ ਹੈ। ਔਰ ਭਗਵੰਤ ਮਾਨ ਨੇ ਕੱਲ੍ਹ ਇਹ ਵੀ ਕਿਹਾ ਕਿ ਮੌਜੂਦਾ ਸਰਕਾਰ ਨੇ ਜਿਹੜਾ ਸੋਲਰ ਬਿਜਲੀ ਖਰੀਦਣ ਦਾ ਸਮਝੌਤਾ ਕੀਤਾ ਭਾਰਤ ਸਰਕਾਰ ਦੇ ਜ਼ਰੀਏ ਰਾਜਸਥਾਨ ਤੋਂ, ਉਹ 2 ਰੁਪਏ ਔਰ 2 ਰੁਪਏ ਕੁਝ ਪੈਸੇ ਦੇ ਵਿੱਚ ਕੀਤਾ ਹੈ। 2 ਰੁਪਏ 54 ਪੈਸੇ ਦੇ ਕਰੀਬ ਜਿਹੜੀ ਬਿਜਲੀ ਹੈ ਉਹ ਉਹਨਾਂ ਨੇ ਕਿਹਾ ਕਿ ਅਸੀਂ ਸਮਝੌਤਾ ਕੀਤਾ 2 ਰੁਪਏ 14 ਪੈਸੇ, ਜਦਕਿ ਪਿਛਲੀਆਂ ਸਰਕਾਰਾਂ ਵੇਲੇ 17 ਰੁਪਏ ਦੇ ਕਰੀਬ ਪ੍ਰਤੀ ਯੂਨਿਟ ਸੋਲਰ ਬਿਜਲੀ ਖਰੀਦ ਦੇ ਸਮਝੌਤੇ ਕੀਤੇ ਗਏ, ਜੋ ਕਿ ਬਹੁਤ ਵੱਡਾ ਫਰਕ ਹੈ। ਇਸੇ ਕਰਕੇ ਵਿਜੀਲੈਂਸ ਬਿਊਰੋ ਨੂੰ ਭਗਵੰਤ ਮਾਨ ਨੇ ਬਿਜਲੀ ਸਮਝੌਤਿਆਂ ਦੀ ਜਾਂਚ ਸੌਂਪੀ ਹੈ। ਔਰ ਮੈਨੂੰ ਇਹ ਲੱਗਦਾ ਹੈ ਹਰਜੋਤ ਜੀ, ਜਿਵੇਂ ਜਿਵੇਂ 2024 ਦੀਆਂ ਚੋਣਾਂ ਨੇੜੇ ਆਉਣਗੀਆਂ, ਅਕਾਲੀ ਦਲ ਦੇ ਕਈ ਲੀਡਰ ਔਰ ਕਈ ਸਾਬਕਾ ਅਫਸਰਾਂ ਨੂੰ ਵਿਜੀਲੈਂਸ ਬਿਊਰੋ ਬੁਲਾਏਗੀ ਔਰ ਸੋਲਰ ਦੇ ਬਿਜਲੀ ਸਮਝੌਤੇ ਔਰ ਪਾਵਰ ਦੇ ਬਿਜਲੀ ਸਮਝੌਤਿਆਂ ਦੇ ਵਿੱਚ ਆਉਂਦੇ ਸਮੇਂ 'ਚ ਵਿਜੀਲੈਂਸ ਬਿਊਰੋ ਅਕਾਲੀ ਦਲ ਔਰ bjp ਦੇ ਕੁਝ ਲੀਡਰਾਂ ਨੂੰ ਸਵਾਲਾਂ 'ਚ ਲਿਆ ਸਕਦੀ ਹੈ। ਸੋ 2024 ਦੀਆਂ ਚੋਣਾਂ ਤੋਂ ਪਹਿਲਾਂ ਇੱਕ ਵਾਰ ਫਿਰ ਵਿਜੀਲੈਂਸ ਬਿਊਰੋ ਦੇ ਜ਼ਰੀਏ ਪਿਛਲੀਆਂ ਸਰਕਾਰਾਂ ਦੇ ਖਿਲਾਫ ਐਂਟੀ ਇਨਕੰਬੈਂਸੀ ਦਾ ਮਾਹੌਲ ਬਣ ਸਕਦਾ ਹੈ। ਔਰ ਅਗਰ ਬਿਜਲੀ ਸਮਝੌਤਿਆਂ ਦੇ ਵਿੱਚ ਗੜਬੜੀਆਂ ਨਿਕਲੀਆਂ ਭਗਵੰਤ ਮਾਨ ਦਾਅਵਾ ਕਰਦੇ ਨੇ ਕਿ ਬਿਲਕੁਲ ਗੜਬੜੀਆਂ ਨਿਕਲਣਗੀਆਂ, ਕਿਉਂਕਿ ਸਮਝੌਤੇ ਕਰਾਉਣ ਵਾਲੇ ਤੇ ਸਮਝੌਤੇ ਕਰਨ ਵਾਲੇ ਲਗਭਗ ਇੱਕੋ ਜਿਹੇ ਕਈ ਲੋਕ ਸੀ। ਇੱਕੋ ਜਿਹੇ ਮਤਲਬ ਕਿ ਲਗਭਗ ਉਹ ਉਹਨਾਂ ਦੇ ਪਰਿਵਾਰ ਕਿਤੇ ਨਾ ਕਿਤੇ ਆਪਸ ਦੇ ਵਿੱਚ ਇਕੱਠੇ ਨੇ। ਇਸ ਤਰ੍ਹਾਂ ਦੇ ਸਵਾਲ ਭਗਵੰਤ ਮਾਨ ਨੇ ਵੱਡੇ ਖੜੇ ਕੀਤੇ ਨੇ। ਸੋ ਮੈਨੂੰ ਇਹ ਲੱਗਦਾ ਕਿ 2024 ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਬਿਜਲੀ ਸਮਝੌਤਿਆਂ ਦਾ ਘੁਟਾਲਾ ਉੱਭਰ ਸਕਦਾ ਵਿਜੀਲੈਂਸ ਬਿਊਰੋ ਦੇ ਜ਼ਰੀਏ। ਅਗਰ ਅਜਿਹਾ ਹੁੰਦਾ ਤੇ ਫਿਰ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਹੋਣਗੀਆਂ, ਅਗਰ congress ਵੇਲੇ ਦਾ ਘੁਟਾਲਾ ਖੁੱਲਿਆ ਤੇ congress ਲਈ ਦਿੱਕਤ, ਅਗਰ ਅਕਾਲੀ ਭਾਜਪਾ ਵੇਲੇ ਦਾ ਕੋਈ ਘੁਟਾਲਾ ਖੁੱਲਿਆ ਤੇ ਅਕਾਲੀ ਭਾਜਪਾ ਲਈ ਦਿੱਕਤ। ਇਸ ਕਰਕੇ ਭਗਵੰਤ ਮਾਨ ਇਹਨਾਂ ਸਾਰੇ ਮੁੱਦਿਆਂ ਤੋਂ ਉਮੀਦਵਾਨ ਹੈ ਕਿ ਅਸੀਂ 13-0 ਹਾਸਲ ਕਰਾਂਗੇ। ਸੋ ਇਹ ਦੇਖਦੇ ਹਾਂ ਕਿ ਆਉਂਦੇ ਦਿਨਾਂ 'ਚ ਜਾਂਚ ਕਿਵੇਂ ਅੱਗੇ ਵਧਦੀ।
ਸੋ dalla ਜੀ, ਪ੍ਰੋਗਰਾਮ ਦੇ ਅਖੀਰ ਵਿੱਚ ਕਿਸੇ ਹੋਰ ਖਾਸ ਖਬਰ ਦੇ ਉੱਪਰ ਜੇਕਰ ਤੁਸੀਂ ਜਾਣਕਾਰੀ ਸਾਂਝੀ ਕਰਨਾ ਚਾਹੋ।
ਹਰਜੋਤ ਜੀ, ਇੱਕ ਹੋਰ ਸਵਾਲ ਹੈ, ਅਹਿਮ ਸਵਾਲ ਹੈ। navjot Singh sidhu ਨੇ ਕੱਲ ਇੱਕ ਵਾਰ ਫੇਰ ਬਠਿੰਡਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਸਾਨੂੰ ਸਾਰਿਆਂ ਨੂੰ ਪਤਾ ਹੈ 21 ਤਰੀਕ ਨੂੰ ਇੱਕ ਵਾਰ ਫੇਰ ਮੋਗਾ ਦੇ ਵਿੱਚ ਰੈਲੀ ਹੈ, ਜਿੱਥੇ navjot Singh sidhu ਜੀ ਦੀ ਤਿਆਰੀ ਕਰ ਰਹੇ ਨੇ। ਪਰ ਕੱਲ ਉਹ ਬਠਿੰਡਾ ਪਹੁੰਚੇ, ਹਰਵਿੰਦਰ ਸਿੰਘ ਲਾਡੀ ਔਰ ਮਹਿਰਾਜ ਪਿੰਡ ਵਿਖੇ ਵੀ ਗਏ ਔਰ ਜਿਹੜੇ ਮਹਿਰਾਜ 'ਚ ਰੈਲੀ ਕਰਾਉਣ ਵਾਲੇ ਸੀ ਰਾਜਾ, ਉਹ ਵੀ ਉਚੇਚੇ ਤੌਰ ਤੇ ਕਾਂਗਰਸੀ ਆਗੂ ਰਾਜਾ, ਉਹ ਵੀ ਉੱਥੇ ਉਚੇਚੇ ਤੌਰ ਦੇ ਉੱਤੇ ਮੌਜੂਦ ਰਹੇ। ਔਰ ਇਹ ਪ੍ਰੈਸ ਕਾਨਫਰੰਸ ਦੇ ਦੌਰਾਨ ਭਗਵੰਤ ਮਾਨ ਨੇ ਇੱਕ ਵਾਰ ਫੇਰ ਮੌਜੂਦਾ ਸਰਕਾਰ ਤੇ ਤਿੱਖੇ ਹਮਲੇ ਕੀਤੇ ਔਰ ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ। ਇੱਕ ਵਾਰ ਗੱਲ navjot Singh sidhu ਉਹਨਾਂ ਦੀ ਸੁਣੀਏ। navjot Singh sidhu ਨੇ ਕੱਲ ਬਠਿੰਡਾ ਦੇ ਵਿੱਚ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਕੀਤੀ ਸੀ।
ਮੇਰੀ ਲੜਾਈ ਵਿਚਾਰਕ ਲੜਾਈ ਹੈ। ਜੇ ਕਿਸੇ ਵਿਅਕਤੀ ਵਿਸ਼ੇਸ਼ ਨਾਲ ਹੁੰਦੀ ਤੇ ਫਿਰ ਮੈਂ ਵੀ ਖੇਪੜਦਾ ਰਹਿੰਦਾ। ਮੇਰੀ ਲੜਾਈ ਇੱਕ ਪ੍ਰੋਗਰਾਮ ਦੀ ਹੈ, ਨੀਤੀਆਂ ਦੀ ਹੈ, ਵੀ ਉਹ ਰਾਜ ਹੋਵੇ ਜਿਹੜਾ ਨੀਤੀਆਂ ਦਾ ਹੋਵੇ। ਹੁਣ ਤੁਸੀਂ ਦੇਖੋ, ਜਦੋਂ ਮੈਂ ਇਹ ਸਾਰੀ ਗੱਲ ਕਰਦਾ, ਕੱਲ ਮੈਂ ਐਨਜੀਟੀ ਜਾ ਕੇ ਆਇਆ, ਤੁਹਾਨੂੰ ਸਾਰਿਆਂ ਨੂੰ ਪਤਾ। ਸਰਦਾਰ ਭਗਵੰਤ ਮਾਨ ਹੋਵੇ, captain amrinder ਸਿੰਘ ਹੋਵੇ, ਉਦੋਂ ਪਹਿਲਾਂ badal ਸਾਹਿਬ ਸੀ, ਚਲੋ ਚਲੇ ਗਏ, ਮੈਂ ਉਹਨਾਂ ਬਾਰੇ ਕਦੇ ਗਲਤ ਨਹੀਂ ਬੋਲੂੰਗਾ। ਇਹਨਾਂ ਦੀ ਨੀਤੀਆਂ 'ਚ ਫਰਕ ਦੱਸੋ, ਚਲੋ ਦੱਸੋ, ਇਹਨਾਂ ਤੋਂ ਹੀ ਪੁੱਛੋ ਕਿ ਤੁਹਾਡੀਆਂ ਨੀਤੀਆਂ 'ਚ ਫਰਕ ਹੈ। ਇੱਕ ਆ ਬਿਜਲੀ ਵਾਲੇ ਆਹ 500 ਯੂਨਿਟ, ਉਹ ਵੀ ਕਰਜ਼ਾ ਲੈ ਕੇ। ਪੀਐਸਪੀਸੀਐਲ ਵਾਲੇ ਹਰ ਰੋਜ਼ ਮੇਰੇ ਘਰ ਦੇ ਮੂਹਰੇ ਖੜੇ ਹੁੰਦੇ ਆ, ਉਹ ਡਰਾ ਕੇ ਇਹਨਾਂ ਤੋਂ ਤਨਖਾਹ ਤਨਖੂਹ ਲੈ ਲੈਂਦੇ ਆ, ਤਨਖਾਹਾਂ ਦੇਣੀਆਂ ਔਖੀਆਂ ਹੋਈਆਂ।
ਉਹਨਾਂ ਤੇ 17 18 ਹਜ਼ਾਰ ਕਰੋੜ ਦਾ ਕਰਜ਼ਾ ਸੀ, ਅੱਜ 25 ਤੋਂ 30। ਜੇ ਤੁਸੀਂ ਇਹੀ ਬਿਜਲੀ ਪੀਪੀਏ ਕੈਂਸਲ ਕਰਕੇ, ਜਿਹੜੀ ਤੁਸੀਂ ਕਹਿੰਦੇ ਸੀ ਪੀਪੀਏ ਕੈਂਸਲ ਕਰਕੇ, ਜਿਹੜੀ ਪੰਜਾਬ ਅੱਜ 19 ਰੁਪਏ 18 ਰੁਪਏ ਨੂੰ ਬਿਜਲੀ ਖਰੀਦ ਰਿਹਾ ਮਹਿੰਗੀ, ਬਾਜ਼ਾਰ 'ਚ ਜਿਹੜੀ 3 ਰੁਪਏ ਨੂੰ ਮਿਲਦੀ, ਇਹਨਾਂ ਨੂੰ ਕੈਂਸਲ ਕਰਕੇ ਇਨਕਮ ਦੇ ਨਾਲ ਦਿੰਦੇ, ਮੈਨੂੰ ਕੋਈ ਆਪੱਤੀ ਨਹੀਂ ਸੀ, ਮੈਂ ਜੈ ਜੈਕਾਰ ਕਰਦਾ। ਕਹਿੰਦਾ sidhu ਸਾਹਿਬ ਕ੍ਰਿਟਿਸਾਈਜ਼ ਕਰਦੇ ਰਹਿੰਦੇ ਆ। ਉਹ ਭਾਈ, ਜਦੋਂ ਤੂੰ ਗੁਰਬਾਣੀ ਦੀ ਗੱਲ ਕੀਤੀ, ਤੇਰੇ ਨਾਲ ਨਹੀਂ ਖੜੇ ਹੋਏ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।